ਸਾਡੇ ਚੈਨਲ ਤੇ ਹੋਰ ਨਵੀਆਂ ਤੇ ਤਾਜ਼ਾ ਨਿਊਜ਼ ਦੇਖਣ ਲਈ ਸਾਡੇ ਸੱਚ ਤੇ ਪਹਿਰਾ ਟੀਵੀ ਚੈਨਲ ਨੂੰ Subscribe ਕਰੋ ਅਤੇ ਇਸ ਦੇ ਨਾਲ ਹੀ ਦਿੱਤੇ ਗਏ ਬੈਲ ਆਈਕਨ ਨੂੰ ਦਬਾਓ। ਧੰਨਵਾਦ।
ਅੱਜ ਮੈਨੂੰ ਦੋ ਵਾਰ ਲੱਡੂਆਂ ਨਾਲ ਤੋਲਿਆ ਗਿਆ ਹੈ। ਅੱਜ ਮੈਨੂੰ ਬਹੁਤ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਅੱਜ ਮੈਨੂੰ ਆਪਣੇ ਆਪ ਨੂੰ ਲੱਗ ਰਿਹਾ ਹੈ ਕਿ ਜਿੱਤ ਮੇਰੀ ਕਲੀਅਰ ਹੈ। ਸਤਾਰਾਂ ਨੂੰ ਤਾਂ ਸਿਰਫ ਇਹੀ ਦੇਖਣ ਜਾਣਾ ਹੈ ਕਿ ਕਿੰਨੀਆਂ ਵੋਟਾਂ ਤੇ ਅਸੀਂ ਲੀਡ ਕਰ ਰਹੇ ਹਾਂ।
ਇਹ ਲੱਗਦਾ ਪੰਜਾਬ 'ਚੋਂ ਪਹਿਲੇ ਨੰਬਰ ਤੇ ਆ ਸਕਦੇ ਹੋ ਤੁਸੀਂ? ਲੱਗਦਾ ਕੀ ਵਾਅਦੇ ਕੀਤੇ ਜਾ ਰਹੇ ਨੇ ਤੁਹਾਡੇ ਵਾ- ਵਾਰਡ ਵਾਸੀਆਂ ਦੇ ਨਾਲ?
ਹਾਂਜੀ, ਪੂਰੀ ਉਮੀਦ ਹੈ ਜੀ ਸਾਨੂੰ। ਮੇਰੇ ਜੇ ਸਾਰੇ ਵਾਅਦੇ ਇਹੀ ਨੇ ਕਿ ਪਹਿਲਾਂ ਮੈਂ ਇਹਨਾਂ ਦੇ ਜੋ ਆਪਣੇ ਪਹਿਲੇ ਪੱਧਰ ਤੇ ਕੰਮ ਹੋ ਜਾਣੇ ਚਾਹੀਦੇ ਆ, ਜਿਹੜੇ ਇਨਕੰਪਲੀਟ ਨੇ, ਪਹਿਲਾਂ ਮੈਂ ਉਹ ਕੰਪਲੀਟ ਕਰੂੰਗੀ, ਫਿਰ ਉਸ ਤੋਂ ਬਾਕੀ ਦੇ ਜਿਹੜੇ ਅੱਜ ਕੱਲ੍ਹ ਦੇ ਕੰਮ ਨੇ ਸਾਰੇ ਉਹ ਕੰਪਲੀਟ ਕਰੂੰਗੀ। ਮੈਂ ਅਪੀਲ ਵੋਟਰਾਂ ਨੂੰ ਇਹੀ ਕਰੀ ਹਾਂ, ਵੱਧ ਤੋਂ ਵੱਧ ਵੋਟਰਾਂ ਨੂੰ ਕਿ ਵੋਟ ਪਾਓ, ਆਪਣੀ ਸਪੋਰਟ ਕਰੋ ਤੇ ਸਿਲੰਡਰ ਨੂੰ ਵੋਟਾਂ ਨਾਲ ਭਰੋ ਤਾਂ ਕਿ ਉਹ ਆਪਣੇ ਵਾਰਡ ਨੂੰ ਆਪ ਕਾਮਯਾਬ ਬਣਾ ਸਕਣ।
ਕਿੰਨਾ ਕੁ ਉਤਸ਼ਾਹ ਆ ਗਿਆ ਵੋਟਰਾਂ 'ਚ?
ਤੁਸੀਂ ਦੇਖ ਸਕਦੇ ਹੋ ਜੀ, ਪਿੱਛੇ ਬਹੁਤ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ।
ਵੀ ਜਿੱਤ ਤੁਹਾਡੀ ਪੱਕੀ ਹੈ, ਯਕੀਨੀ ਹੈ?
ਜਿੱਤ ਤਾਂ ਮੇਰੀ ਪੱਕੀ ਹੈ ਜੀ, ਬਸ ਸਤਾਰਾਂ ਨੂੰ ਇਹੀ ਦੇਖਣ ਜਾਣਾ ਹੈ ਕਿ ਅਸੀਂ ਕਿੰਨੀ ਵੋਟਾਂ ਤੇ ਲੀਡ ਕਰ ਰਹੇ ਹਾਂ।
ਮਾਹੌਲ ਆ ਗਿਆ ਵਾਰਡ ਦੇ ਵਿੱਚ?
ਵਾਰਡ ਦੇ ਵਿੱਚ ਬਹੁਤ ਵਧੀਆ ਮਾਹੌਲ ਹੈ ਜੀ। ਅੱਜ ਅਸੀਂ ਦੋ ਥਾਵਾਂ ਤੇ ਸਾਡੀ ਭੈਣ ਨੂੰ ਲੱਡੂ ਨਾਲ ਤੋਲਿਆ ਗਿਆ ਹੈ ਤੇ ਬਹੁਤ ਹੀ ਵਧੀਆ ਰਿਸਪੌਂਸ ਰਿਹਾ ਲੋਕਾਂ ਦਾ। ਮਤਲਬ ਕਿ ਲੋਕ ਆਪਣੇ ਬੱਚਿਆਂ ਵਾਂਗੂ ਪਿਆਰ ਦੇ ਰਹੇ ਨੇ ਤੇ ਸਾਰਿਆਂ ਨੂੰ ਪੂਰੀ ਉਮੀਦ ਹੈ ਕਿ ਇਹ ਵਾਰਡ ਇੱਕ ਪਾਤੜਾਂ ਸ਼ਹਿਰ ਦਾ ਸਭ ਤੋਂ ਮੰਨਿਆ ਪਰਮੰਨਿਆ ਵਾਰਡ ਮੰਨਿਆ ਜਾਊਗਾ ਤੇ ਲੋਕ ਦੇਖਣਗੇ ਕਿ ਹਾਂ, ਇਹ ਵਾਰਡ ਦੇ ਵਿੱਚ ਜੋ ਕੰਮ ਹੋਏ ਨੇ ਤਾਂ ਸਾਰੇ ਕਹਿਣਗੇ ਕਿ ਸਾਡੇ ਵਾਰਡ ਦੇ ਵਿੱਚ ਵੀ ਇਹੀ ਕੰਮ ਹੋਣੇ ਚਾਹੀਦੇ। ਬਿਲਕੁਲ ਬਿਲਕੁਲ, ਅੱਜ ਕੱਲ੍ਹ ਟਾਈਮ ਹੀ ਪੜ੍ਹੇ ਲਿਖਿਆਂ ਦਾ ਹੈਗਾ, ਜੋ ਕਿ ਮਿਊਨਿਸਪਲ ਕਮੇਟੀ ਦੇ ਵਿੱਚ ਜਾ ਕੇ ਬੋਲਣ। ਅੱਜ ਕੱਲ੍ਹ ਮੋਬਾਈਲ ਦਾ ਯੁੱਗ ਹੈ, ਹਰ ਇੱਕ ਬੰਦੇ ਨੂੰ ਅਪਡੇਟ ਮੋਬਾਈਲ ਤੇ ਮਿਲਿਆ ਕਰੂਗੀ। ਜੋ ਵੀ ਕੋਈ ਵੀ ਸਕੀਮ ਆਉਂਦੀ ਹੈ ਗੌਰਮੈਂਟ ਵੱਲੋਂ, ਸੈਂਟਰ ਗੌਰਮੈਂਟ ਵੱਲੋਂ, ਸਟੇਟ ਗੌਰਮੈਂਟ ਵੱਲੋਂ, ਉਹ ਸਾਰੀਆਂ ਸਕੀਮਾਂ ਬਾਏ ਮੋਬਾਈਲ ਤੇ ਮਿਲਿਆ ਕਰਨਗੀਆਂ। ਤੁਸੀਂ ਦੇਖ ਸਕਦੇ ਹੋ ਕਿ ਘਰਾਂ ਦੇ ਵਿੱਚ ਜੇ ਇੱਕ ਮਹੱਲੇ 'ਚ ਸੌ ਘਰ ਹੈ ਤਾਂ ਅੱਜ ਦੀ ਘੜੀ ਦਸ ਬੰਦਿਆਂ ਦੇ ਘਰੇ ਅਖਬਾਰ ਆਉਂਦਾ ਹੈ, ਨੱਬੇ ਦੇ ਨੱਬੇ ਬਾਕੀ ਮੋਬਾਈਲ ਤੇ ਦੇਖਦੇ ਨੇ ਸਾਰਾ ਕੁਝ। ਸਾਰਿਆਂ ਨੂੰ ਬੈਨੀਫਿਟ ਮਿਲੂਗਾ। ਸਾਰਿਆਂ ਦੇ ਬੱਚੇ ਜੋ ਵੀ ਸਕੂਲਾਂ ਵਿੱਚ ਬੱਚੇ ਪੜ੍ਹਦੇ ਨੇ, ਉਹਨਾਂ ਨੂੰ ਉਸੇ ਤਰੀਕੇ ਨਾਲ ਹੀ ਮੁਹੱਲੇ ਦੇ ਵਿੱਚ ਛੋਟੀਆਂ ਛੋਟੀਆਂ ਮੀਟਿੰਗਾਂ ਵੀ ਹੋਇਆ ਕਰਨਗੀਆਂ ਤੇ ਲੋਕਾਂ ਨੂੰ ਪੂਰਾ ਵਧੀਆ ਰਿਸਪੌਂਸ ਮਿਲੂਗਾ ਇਸ ਚੀਜ਼ ਦਾ। ਅਸੀਂ ਸਾਰਿਆਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਾਂ ਕਿ ਤੁਸੀਂ ਆਪਣੇ ਵਾਰਡ ਨੂੰ ਪਾਤੜਾਂ ਦਾ ਇੱਕ ਨੰਬਰ ਵਾਰਡ ਬਣਾਓ।
ਸਾਰੇ ਵੋਟਰਾਂ ਨੂੰ, ਸਾਰੇ ਵਾਰਡ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਸਾਡਾ ਇੱਕੋ ਹੀ ਇੱਕ ਗੈਸ ਸਿਲੰਡਰ ਚੋਣ ਨਿਸ਼ਾਨ ਹੈ, ਜਿਸ ਨੂੰ ਵੱਧੋ ਤੋਂ ਵੱਧ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰਨਾ ਹੈ। ਇਹ ਕਾਮਯਾਬੀ ਸਾਡੀ ਆਪਣੀ ਨਹੀਂ ਹੈਗੀ, ਇਹ ਕਾਮਯਾਬੀ ਪੂਰੇ ਵਾਰਡ ਦੀ ਹੈ। ਅਸੀਂ ਇੱਕੋ ਹੀ ਨਾਰਾ ਲੈ ਕੇ ਚੱਲਣਾ ਹੈ, ਕੋਈ ਹੋਰ ਜਿੰਦਾਬਾਦ ਨਹੀਂ, ਕੋਈ ਕਿਸੇ ਪਾਰਟੀ ਦਾ ਕੋਈ ਜ਼ਿੰਮਾ। ਅਸੀਂ ਕਹਿੰਦੇ ਵਾਰਡ ਨੰਬਰ ਪੰਦਰਾਂ ਜਿੰਦਾਬਾਦ, ਅਸੀਂ ਵਾਰਡ ਨੰਬਰ ਪੰਦਰਾਂ ਨੂੰ ਜਿੰਦਾਬਾਦ ਕਹਿੰਦੇ ਹਾਂ।
SACH TE PEHRA TV ਲਈ SATPAL GARG ਦੀ ਰਿਪੋਰਟ।